ਮੇਰੇ ਵੱਲੋਂ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸਟਾਰਟ। ਆਪਾਂ ਨਾ ਆਹ ਮਿਰਚਾਂ ਲੈ ਲਈਆਂ, ਇਹ ਨਾ ਹੀ ਤੇ ਜ਼ਿਆਦਾ ਕੌੜੀਆਂ ਹੁੰਦੀਆਂ ਤੇ ਨਾ ਹੀ ਸਾਫ ਸਰਜੇ ਦੀਆਂ ਹੁੰਦੀਆਂ ਇਹ। ਤੇ ਇਹਨਾਂ ਦਾ ਆਪਾਂ ਅਚਾਰ ਪਾਵਾਂਗੇ। ਇਹਨਾਂ ਤਾਂ ਮਿਰਚਾਂ ਦਾ ਅਚਾਰ ਬਹੁਤ ਹੀ ਟੇਸਟੀ ਬਣਦਾ। ਤੇ ਆਪਾਂ ਨਾ ਇਹਦੀਆਂ ਕੰਡੀਆਂ ਲਾ ਦਿਆਂਗੇ ਇੱਦਾਂ ਉੱਪਰੋਂ। ਅੱਜ ਭਰ ਕੇ ਨਹੀਂ ਬਣਾਉਂਦੇ, ਵਿਚਕਾਰੋਂ ਚੀਰ ਕੇ ਪਾਵਾਂਗੇ ਐਂ ਕਰਕੇ। ਆਪਾਂ ਚੰਗੀ ਤਰ੍ਹਾਂ ਇਹਨੂੰ ਧੋ ਕੇ ਤੇ ਸਾਫ਼ ਕਰਕੇ ਰੱਖ ਲਿਆ ਸੀਗਾ। ਸਾਰੀਆਂ ਮਿਰਚਾਂ ਇੱਦਾਂ ਹੀ ਚੀਰਾਂਗੇ ਆਪਾਂ। ਭਰ ਕੇ ਤਾਂ ਆਪਾਂ ਬਹੁਤ ਵਾਰੀ ਪਾਈ ਆ, ਚਾਹੇ ਇੰਜ ਕਰਕੇ ਰੱਖ ਲਓ, ਚਾਹੇ ਦੋ ਵਿਚਕਾਰੋਂ ਕਰ ਲਓ, ਇੱਦਾਂ ਜਿਵੇਂ ਮਰਜ਼ੀ ਕਰ ਲਓ। ਮਸਾਲਾ ਇਹਦੇ ਵਿੱਚ ਜਿਹੜਾ ਨਮਕ ਮਿਰਚ ਭਰਿਆ ਹੀ ਜਾਣਾ। ਇੱਕ ਇੱਕ ਕਰਕੇ ਨਾ ਆਪਾਂ ਸਾਰੀਆਂ ਇੱਦਾਂ ਹੀ ਰੱਖ ਲਾਂਗੇ। ਇੱਦਾਂ ਵੀ ਅਚਾਰ ਬਹੁਤ ਟੇਸਟੀ ਬਣਦਾ। ਬਸ ਇਹਦੀ ਕੰਡੀ ਉੱਪਰੋਂ ਚੰਗੀ ਤਰ੍ਹਾਂ ਉਤਾਰਨੀ ਹੈ। ਹੁਣ ਨਾ ਅਚਾਰ ਦਾ ਸੀਜ਼ਨ ਹੀ ਆ, ਜਿਵੇਂ ਔਲੇ ਹੋ ਗਏ, ਮਿਰਚਾਂ ਹੋ ਗਈਆਂ, ਗਾਜਰ, ਗੋਭੀ, ਇਹ ਸਾਰੇ ਤਰ੍ਹਾਂ ਦੇ ਅਚਾਰ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਮੈਂ ਜ਼ਿਆਦਾ ਹੀ ਨਹੀਂ ਪਾਉਂਦੀ ਹੁੰਦੀ, ਬਸ ਥੋੜ੍ਹਾ ਹੀ ਪਾਉਂਦੀ ਹੁੰਦੀ ਹਾਂ ਅਤੇ ਫਿਰ ਫੇਰ ਪਾ ਲਈਦਾ। ਅੱਜ ਤਾਂ ਇਹ ਮੈਂ ਅੱਧਾ ਕੁ ਕਿਲੋ ਹੀ ਲਈਆਂ ਸੀ ਮਿਰਚਾਂ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਚੀਰ ਕੇ ਰੱਖ ਲਾਂਗੇ। ਆਪਾਂ ਨਾ ਮਿਰਚਾਂ ਆਹ ਕੱਟ ਕੇ ਹਲਕਾ ਜਿਹਾ ਨੂਣ ਲਾ ਕੇ ਰੱਖਤਾ ਸੀ ਅੱਧੇ ਕੁ ਘੰਟੇ ਵਾਸਤੇ, ਤੇ ਮੈਂ ਨਾ ਇਹਨਾਂ ਨੂੰ ਧੁੱਪੇ ਰੱਖਤਾ ਸੀਗਾ। ਇਹਦੇ ਵਿੱਚੋਂ ਜਿਹੜਾ ਪਾਣੀ ਸੀ ਥੋੜ੍ਹਾ ਜਿਹਾ ਨਿਕਲਿਆ, ਬਹੁਤ ਜ਼ਿਆਦਾ ਨਹੀਂ ਨਿਕਲਿਆ ਹੈਗਾ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਤੇ ਕੜਾਹੀ ਦੇ ਵਿੱਚ ਨਾ ਆਪਾਂ ਆਹ ਜਿਹੜੇ ਮਸਾਲੇ ਪਾਵਾਂਗੇ, ਹਲਕਾ ਜਿਹਾ ਪਹਿਲਾਂ ਇਹਨਾਂ ਨੂੰ ਥੋੜ੍ਹਾ ਰੋਸਟ ਕਰ ਲੈਂਦੇ ਆ। ਜੀਰਾ ਪਾ ਲਾ। ਇਹ ਅੱਧਾ ਇੱਕ ਚਮਚਾ ਧਨੀਏ ਦਾ, ਸੁੱਕਾ ਧਨੀਆ, ਤੇ ਇਹ ਜੀਰਾ ਅੱਧਾ ਚਮਚਾ, ਤੇ ਥੋੜ੍ਹੀ ਜਿਹੀ ਅਜਵਾਇਣ, ਤੇ ਇੱਕ ਚਮਚੇ ਤੋਂ ਉੱਪਰ ਥੋੜ੍ਹੀ ਜਿਹੀ ਇਹ ਹੈਗੀ ਸੌਂਫ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਾ ਕੇ ਨਾ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਹਾਂ। ਬਸ ਸਿਰਫ ਇਹਦੀ ਨਮੀ ਜਿਹੀ ਕੱਢਣੀ ਆਪਾਂ, ਇਹਨੂੰ ਭੁੰਨਣਾ ਨਹੀਂ ਹੈਗਾ। ਇਹ ਹੁਣ ਭੁੱਜ ਗਏ ਤੇ ਨਾਲ ਹੀ ਆਪਾਂ ਇਹ ਰਾਈ ਪਾ ਦਿਆਂਗੇ।
ਗੈਸ ਆਪਾਂ ਬੰਦ ਕਰ ਦਿੰਨੇ ਆ। ਗੈਸ ਬੰਦ ਕਰਤਾ, ਚਿੜਕਣ ਦੀ ਆਵਾਜ਼ ਆਉਣ ਲੱਗ ਗਈ। ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਇੱਧਰ ਕੱਢ ਲਾਂਗੇ। ਹੁਣ ਆਪਾਂ ਫੇਰ ਗੈਸ ਚਲਾ ਲੈਂਦੇ ਹਾਂ ਤੇ ਇਹਦੇ ਵਿੱਚ ਨਾ ਤੇਲ ਗਰਮ ਕਰ ਲੈਂਦੇ ਆ। ਆਪਾਂ ਇਹ 'ਚ ਤੇਲ ਦੋ ਕੁ ਕੜਛੀਆਂ ਪਾਇਆ। ਇਹ ਓਨਾ ਚਿਰ ਗਰਮ ਹੁੰਦਾ ਤੇ ਇਹ ਮਸਾਲੇ ਮੈਂ ਪੀਸ ਲਾਂ ਥੋੜ੍ਹੇ ਜਿਹੇ। ਆਪਣਾ ਤੇਲ ਗਰਮ ਹੋ ਗਿਆ, ਇਹਨੂੰ ਆਪਾਂ ਬੰਦ ਕਰਤਾ, ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦਿਆਂਗੇ, ਫਿਰ ਉਸ ਤੋਂ ਬਾਅਦ ਮਸਾਲੇ ਪਾਵਾਂਗੇ। ਆ ਮੈਂ ਮਸਾਲੇ ਦਰੜ ਫਰੜ ਜਿਹੇ ਭੁੰਨ ਲਏ ਆ ਕੇ ਨਾ ਪੀਸ ਲਏ। ਇਹਨੂੰ ਠੰਡਾ ਜਦੋਂ ਹੋ ਗਿਆ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਮਸਾਲੇ ਪਾ। ਇਹ ਆਪਣਾ ਤੇਲ ਠੰਡਾ ਹੋ ਗਿਆ ਹੁਣ ਥੋੜ੍ਹਾ ਜਿਹਾ ਵੀ ਮਤਲਬ ਕਿ ਕੋਸਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇਹ ਜਿਹੜੇ ਮਸਾਲੇ ਆ ਇਹ ਪਾ ਦਿਆਂਗੇ। ਇਹ ਨਮਕ ਤੇ ਹਲਦੀ ਆ। ਆਪਾਂ ਚਾਰ ਚਮਚ ਤੋਂ ਉੱਪਰ ਹੀ ਥੋੜ੍ਹਾ ਨਮਕ, ਚਾਰ ਚਮਚ ਪਾਇਆ ਨਮਕ ਤੇ ਅੱਧਾ ਚਮਚਾ ਇਹਦੇ ਵਿੱਚ ਪਾਇਆ ਸੀਗਾ ਪਹਿਲਾਂ ਮਿਰਚਾਂ 'ਚ। ਹਜੇ ਥੋੜ੍ਹਾ ਜਿਹਾ ਗਰਮ ਆ। ਇਹ ਮਿਰਚਾਂ ਹੁਣ ਇਹ ਠੰਡਾ ਹੋ ਗਿਆ ਤੇ ਮਿਰਚਾਂ ਜਿਹੜੀਆਂ ਹੈਗੀਆਂ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਗੈਸ ਬਿਲਕੁਲ ਬੰਦ ਆ, ਸਿਰਫ ਕੜਾਹੀ ਥੋੜ੍ਹੀ ਹਲਕੀ ਜਿਹੀ ਕੋਸੀ ਆ। ਆਪਾਂ ਇਹਨੂੰ ਤਲਣਾ ਨਹੀਂ ਹੈਗਾ, ਵੈਸੇ ਹੀ ਅਚਾਰ ਪਾਉਣਾ ਆਪਾਂ। ਹੁਣ ਆਪਾਂ ਇਹਨੂੰ ਹਿਲਾ ਲੈਂਦੇ ਆ, ਸਾਰੇ ਨੂੰ ਵਿੱਚ ਹਿਲਾ ਕੇ ਨਾਲ ਦੀ ਨਾਲ ਆਪਾਂ ਇਹਨੂੰ ਕੱਢ ਲੈਂਦੇ ਆ। ਇਹ ਨਾ ਇਹਦੇ ਵਿੱਚ ਚੰਗੀ ਤਰ੍ਹਾਂ ਇਹਦੇ ਵਿੱਚ ਹਿੱਲ ਜਾਣਗੀਆਂ। ਇੱਧਰ ਆਪਾਂ ਇਹ ਡੱਬਾ ਰੱਖ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਕੱਢ ਲੈਂਦੇ ਹਾਂ। ਬਸ ਇਹਦਾ ਮਸਾਲਾ ਜਿਹੜਾ ਹੈਗਾ ਇਹਦੇ ਵਿੱਚ ਨਾਲ ਲੱਗ ਗਿਆ। ਤੇਲ ਜਦੋਂ ਬਿਲਕੁਲ ਨਿੱਘਾ ਜਿਹਾ ਹੁੰਦਾ ਉਦੋਂ ਹੀ ਕੱਲੀਆਂ ਇਹ ਨਿੱਘੇ ਦੇ ਵਿੱਚ ਤਾਂ ਪਾਉਂਦੇ ਆ ਵੀ ਹਲਦੀ ਦੀ ਸਮੈਲ ਨਾ ਆਵੇ। ਆਪਾਂ ਇਹਨੂੰ ਹੁਣ ਹਿਲਾਤਾ ਚੰਗੀ ਤਰ੍ਹਾਂ। ਬਸ ਇੱਕ ਅੱਧੇ ਦਿਨ ਨੂੰ ਇਹ ਬਹੁਤ ਹੀ ਵਧੀਆ ਅਚਾਰ ਬਣ ਜਾਣਾ, ਨਾ ਆਪਾਂ ਨੂੰ ਭਰਨ ਦੀ ਲੋੜ ਪਈ।
ਇਹਨੂੰ ਇੱਧਰ ਰੱਖ ਦਿੰਦੀ ਹਾਂ ਮੈਂ, ਉੱਤੇ ਥੋੜਾ ਢੱਕਣ ਹਲਕਾ ਜਿਹਾ ਦੇ ਦਿੰਦੀ ਹਾਂ ਇਸ ਤਰ੍ਹਾਂ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਆਪਾਂ ਇਹ ਗੋਭੀ ਚੀਰ ਲਈ। ਇਹ ਗੋਭੀ ਆ, ਆਲੂ ਆ ਤੇ ਇਹ ਇਹਦੇ ਜਿਹੜੇ ਥੋੜੇ ਡੰਡਲ ਜਿਹੇ ਨਾ ਕੱਚੇ ਕੱਚੇ ਸੀ ਜਿਹੜੇ, ਉਹ ਚੀਰੇ ਆ। ਤੇ ਨਾਲ ਹੀ ਆਪਾਂ ਇਹ ਆ ਜਿਹੜੇ ਫਰੋਜ਼ਨ ਮਟਰ, ਇਹ ਮੈਂ ਧੋ ਕੇ ਰੱਖੇ ਆ ਹੁਣ, ਇਹ ਵੀ ਆਪਾਂ ਨਾਲ ਹੀ ਪਾ ਦੇਣੇ ਆ। ਇੱਧਰ ਆਪਾਂ ਤੇਲ ਪਾ ਲੈਂਦੇ ਆ। ਮੈਂ ਸਬਜ਼ੀ 'ਚ ਬਹੁਤ ਜ਼ਿਆਦਾ ਘਿਓ ਨਹੀਂ ਪਾਉਂਦੀ ਜਾਂ ਘਿਓ ਜਾਂ ਤੇਲ ਨਹੀਂ ਪਾਉਂਦੀ ਗੀ। ਇਹ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਤੇ ਅਜਵਾਇਣ ਪਾਵਾਂਗੇ। ਥੋੜੀ ਜਿਹੀ ਅਜਵਾਇਣ ਆ ਤੇ ਥੋੜਾ ਜਿਹਾ ਜੀਰਾ, ਥੋੜੀ ਜਿਹੀ ਆਪਾਂ ਹਿੰਗ ਪਾ ਦਿੰਦੇ ਹਾਂ। ਫਿਰ ਨਾ ਗੋਭੀ ਦੇ ਵਿੱਚ ਬਿਲਕੁਲ ਹੀ ਵਾਈ ਨਹੀਂ ਰਹਿੰਦੀ ਹੈਗੀ। ਹੁਣ ਆਪਾਂ ਆਹ ਇਹ ਹੈਗਾ ਤਿੰਨ ਪਿਆਜ਼ ਆ, ਇੱਕ ਟਮਾਟਰ ਆ ਤੇ ਦੋ ਹਰੀਆਂ ਮਿਰਚਾਂ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇਹਨੂੰ ਹਿਲਾਤਾ। ਆਹ ਜਿਹੜੇ ਗੋਭੀ ਦੇ ਡੰਡਲ ਆ, ਇਹ ਵੀ ਮੈਂ ਨਾਲ ਪਾ ਦੂੰਗੀ। ਹੁਣ ਆਪਾਂ ਪੱਤੇ ਜਿਹੇ ਜਿਹੜੇ ਕੱਚੇ ਕੱਚੇ ਸੀ, ਉਹ ਛਿੱਲ ਕੇ ਮੈਂ ਵਿੱਚ ਪਾਤੇ। ਇਹਦੇ ਵਿੱਚ ਉਸ ਤੋਂ ਵੀ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਆ, ਫੁੱਲ ਨਾਲੋਂ ਜ਼ਿਆਦਾ ਹੀ ਹੁੰਦੇ ਇਹਦੇ ਵਿੱਚ। ਇਹ ਫਰੋਜ਼ਨ ਮਟਰ ਆ, ਮੈਂ ਫਰੀਜ਼ਰ ਚੋਂ ਕੱਢ ਕੇ ਇਹਨਾਂ ਨੂੰ ਧੋ ਲਿਆ ਸੀਗਾ, ਥੋੜੇ ਠੰਡੇ ਹੋ ਗਏ। ਨਾਲ ਹੀ ਹੁਣ ਆਪਾਂ ਇਹ ਫਰੋਜ਼ਨ ਮਟਰ ਪਾ ਦਿਆਂਗੇ।
ਗੋਭੀ ਦੀ ਸਬਜ਼ੀ ਬਹੁਤ ਸਾਰੇ ਤਰੀਕਿਆਂ ਨਾਲ ਬਣਦੀ ਹੈ। ਫਰਾਈ ਗੋਭੀ ਇਸ ਤਰ੍ਹਾਂ ਬਣਾ ਲਓ, ਹੋਰ ਕਈ ਤਰ੍ਹਾਂ ਤਰ੍ਹਾਂ ਬਣਦੀ ਹੈ। ਹੁਣ ਆਪਾਂ ਆਲੂ ਪਾ ਦਿਆਂਗੇ ਨਾਲ, ਕਿਉਂਕਿ ਆਲੂ ਵੀ ਗੋਭੀ ਤਾਂ ਬਹੁਤ ਜਲਦੀ ਬਣ ਜਾਂਦੀ ਹੈ ਨਾ। ਜਦੋਂ ਆਪਣੇ ਅੱਧੇ ਕੁ ਆਲੂ ਬਣ ਜਾਣਗੇ, ਫਿਰ ਆਪਾਂ ਗੋਭੀ ਪਾਵਾਂਗੇ। ਮੈਨੂੰ ਨਾ ਕਈ ਦਿਨ ਹੋ ਗਏ ਸੀਗੇ, ਦੋ ਤਿੰਨ ਦਿਨ ਹੋ ਗਏ ਨੇ ਵਲੌਗ ਹੀ ਨਹੀਂ ਪਾਇਆ ਕੋਈ। ਇਸੇ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਹਲਕੀ ਅੱਗ ਤੇ ਬਣਾਵਾਂਗੇ, ਬਹੁਤ ਜ਼ਿਆਦਾ ਤੇਜ਼ ਕਰਕੇ ਨਹੀਂ, ਫਿਰ ਲੱਗਦਾ ਨਹੀਂ। ਵਿੱਚ ਵਿੱਚ ਆਪਾਂ ਇਹਨੂੰ ਹਿਲਾਈ ਚੱਲਾਂਗੇ। ਹੁਣ ਆਪਾਂ ਇਹਨੂੰ ਹਿਲਾ ਲੈਂਦੇ ਹਾਂ ਤੇ ਨਾਲ ਹੀ ਇਹਦੇ ਨਮਕ, ਮਿਰਚ, ਹਲਦੀ ਤੇ ਮਸਾਲਾ ਇਹ ਪਾ ਦਿੰਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾ ਲਾਂਗੇ। ਮੈਂ ਗੈਸ ਥੋੜ੍ਹਾ ਜਿਹਾ ਘੱਟ ਕਰਤਾ। ਇਹ ਨਮਕ ਮਿਰਚ ਚੰਗੀ ਤਰ੍ਹਾਂ ਇਹਦੇ ਵਿੱਚ ਭੁੱਜ ਗਿਆ। ਆਪਾਂ ਇਹਦੇ ਵਿੱਚ ਬਿਲਕੁਲ ਹੀ ਪਾਣੀ ਪੂਣੀ ਕੁਛ ਨਹੀਂ ਪਾਇਆ ਹੈਗਾ। ਹੁਣ ਆਪਾਂ ਇਹਦੇ ਵਿੱਚ ਗੋਭੀ ਪਾ ਦਿੰਦੇ ਹਾਂ। ਚੰਗੀ ਤਰ੍ਹਾਂ ਆਪਾਂ ਨਾ ਇਹਨੂੰ ਹਿਲਾ ਲਾਂਗੇ ਤੇ ਸਿਮ ਦੇ ਉੱਤੇ ਆਪਾਂ ਬਣਾ ਲਾਂਗੇ। ਇਹਦੇ ਵਿੱਚ ਕੋਈ ਵੀ ਪਾਣੀ ਪੂਣੀ ਪਾਉਣ ਦੀ ਜ਼ਰੂਰਤ ਹੀ ਨਹੀਂ, ਆਪਣੇ ਆਪ ਹੀ ਇਹਦੇ ਵਿੱਚੋਂ ਪਾਣੀ ਨਿਕਲ ਆਉਣਾ। ਚੰਗੀ ਤਰ੍ਹਾਂ ਉਲਟਾ ਉਲਟਾ ਕੇ ਇਹਨੂੰ ਆਪਾਂ ਹਿਲਾਵਾਂਗੇ। ਹੁਣ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਤੇ ਸਿਮ ਦੇ ਉੱਤੇ ਆਪਾਂ ਹੌਲੀ ਹੌਲੀ ਬਣਨ ਦੇਵਾਂਗੇ। ਹੁਣ ਨਾ ਆਪਾਂ ਇਹਨੂੰ ਦੇਖਦੇ ਹਾਂ। ਮੈਂ ਨਾ ਵਿੱਚ ਦੀ ਤਿੰਨ ਚਾਰ ਵਾਰੀ ਦੇਖ ਲਿਆ ਸੀਗਾ।
ਵੀ ਥੱਲੇ ਨਾ ਲੱਗ ਜੇ। ਆਲੂ ਵੀ ਬਣ ਗਏ ਤੇ ਗੋਭੀ ਵੀ ਬਣ ਗਈ। ਜੇ ਇਸ ਤੋਂ ਆਪਾਂ ਜ਼ਿਆਦਾ ਬਣਾਵਾਂਗੇ ਨਾ, ਫਿਰ ਇਹਨੂੰ ਹਲਕੀ ਜਿਹੀ ਖੜਵੀਂ ਰੱਖ ਲਓ ਤੇ ਜਦੋਂ ਤੁਸੀਂ ਖਾਣੀ ਹੈ ਉਦੋਂ ਤੱਕ ਵਧੀਆ ਬਣ ਜਾਂਦੀ ਹੈ, ਨਹੀਂ ਤਾਂ ਫਿਰ ਜਮਾਂ ਹੀ ਵਿੱਚ ਘੁਲ ਜਾਂਦੀ ਹੈ ਤੇ ਉਹ ਟੇਸਟੀ ਨਹੀਂ ਲੱਗਦੀ ਗੀ। ਗੈਸ ਆਪਾਂ ਬੰਦ ਕਰ ਦਿੰਨੇ ਆ। ਹੁਣ ਨਾ ਆਪਾਂ ਇਹਦੇ ਉੱਤੇ ਹਰਾ ਧਨੀਆ ਚੀਰ ਕੇ ਪਾ ਦਿੰਨੇ ਆ। ਕੱਲ੍ਹ ਲਿਆ ਸੀਗਾ ਆਪਣੇ, ਹਜੇ ਨਾ ਛੋਟਾ ਹੈ। ਵੈਸੇ ਦੇਸੀ ਧਨੀਆ, ਇਹਦੀ ਮਹਿਕ ਆਉਂਦੀ, ਜਿਹੜਾ ਮੋਟਾ ਮੋਟਾ ਵੱਡਾ ਵੱਡਾ ਹੁੰਦਾ ਨਾ ਧਨੀਆ, ਉਹਦੀ ਮਹਿਕ ਨਹੀਂ ਆਉਂਦੀ ਗੀ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਹੁਣ ਢੱਕਣ ਲਾ ਦਿੰਨੇ, ਗੈਸ ਤਾਂ ਆਪਣਾ ਬੰਦ ਹੀ ਆ। ਗੋਭੀ ਸਬਜ਼ੀ ਬਣ ਕੇ ਹੋ ਗਈ ਤਿਆਰ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।